ਤੀ ਜੋਤੀ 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 ਤੀ ਆ ਆ ਆ ਐਕਸ਼ਨ ਐਕਸ਼ਨ ਮੈਂ ਜੀ ਸ਼ਾਇਦ ਪਹਿਲੀ ਕਬੱਡੀ ਰੋਪੜ ਦੀ ਟੀਮ ਵੱਲੋਂ ਪੇਗੀ ਹੈ ਮੇਰੇ ਵੀ ਬਾਵੇ ਸ਼ਹੀਦ ਕਬੱਡੀ ਕਲੱਬ ਨਾਲ ਦੀ ਟੀਮ ਦੀ ਖਿਡਾਰੀਆਂ ਆ ਖਿਡਾਰੀ ਮਲੇਸ਼ੀਆ ਵਿੱਚ ਬਹੁਤ ਤਗੜਾ ਖੇਡੀ ਹੈ ਜੋਤੀ ਜਾਨਪੁਰ ਦੀ ਇਹਦੇ ਐਕਟਿਵਾ ਨਾਲ ਵੀ ਸਨਮਾਨ ਹੋਇਆ ਇਹਨੇ ਵੱਡੀਆਂ ਵੱਡੀਆਂ ਖਿਡਾਰੀਆਂ ਨੂੰ ਜਿਹੜੀਆਂ ਵਰਲਡ ਕੱਪ ਦੀਆਂ ਜੇਤੂ ਖਿਡਾਰਨਾ ਉਹਨਾਂ ਨੂੰ ਵੀ ਜਫੇ ਲਾਇਆ ਚੋਤੀ ਜੰਗਪੁਰ ਵਾਲੀ ਮੁੱਲਾਪੁਰ ਇਲਾਕੇ ਦੀ ਟੀਮ ਦੀ ਖਿਡਾਰਨ ਬਾਬੇ ਸ਼ਹੀਦ ਕਬੱਡੀ ਕਲੱਬ ਦੇ ਨਾਲ ਹੀ ਪਹਿਲਾ ਪੈਣ ਜੋੜ ਗਈ ਹੈ ਆ ਖੇੜਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਇੱਕ ਕੰਨੀ ਦੇ ਕਹਿੰਦੇ ਖੇੜੀ ਮਲੇਸ਼ੀਆ ਵਾਲੀ ਖੇਡ ਗਰਾਊਂਡਾਂ ਦੇ ਵਿੱਚ ਆ ਜੋਤੀ ਆ ਕਹਿੰਦੇ ਮੁੱਲਾਪੁਰ ਦਿੰਦੇ ਆ ਆ ਗੁਰਵਿੰਦਰ ਆ ਕਹਿੰਦੇ ਨੌਜਵਨ ਖਿਡਾਰਨ ਜਿਹੜੀ ਕਬੱਡੀ ਪਾਉਣ ਦੇ ਲਈ ਵੱਧਦੀ ਜਾ ਰਹੀ ਹੈ ਆ ਕਹਿੰਦੇ ਨੌਜਾਨ ਗੁਰਵਿੰਦਰ ਪਰ ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ ਆ ਨੌਜਾਨ ਖੜੀ ਕਹਿੰਦੇ ਖੇੜੀ ਆ ਖੇਡ ਗਰਾਊਂਡਾਂ ਦੇ ਮਲੇਸ਼ੀਆ ਦੇ ਵਿੱਚ ਵੇਖੋ ਸਾਹਮਣੇ ਉਹ ਬੱਲੇ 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 ਅੱਜ ਦੇ ਮੇਲੇ ਤੇ ਦੁਨੀਆ ਦਾ ਮਹਾਨ ਗਾਇਕ ਮੇਰੇ ਮਿੱਤਰੋ ਜਿਨ੍ਹਾਂ ਦੇ ਗਾਣਿਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਐਨ ਤਾਲਕਾ ਮਚਾਇਆ ਸਤਿ ਸ੍ਰੀ ਅਕਾਲ ਜੀ ਨਾ ਪਈ ਕਬੱਡੀ ਤੇ ਚੋਤੀ ਦੇ ਨਾਲ ਸੇ ਟੱਕਰ ਇਹ ਰਿਪੀਆ ਜੀ ਦੀ ਟੀਮ ਦੀ ਖਿਡਾਰੀ ਦਾ ਹੈ ਇਹਨੇ ਵੱਡੇ ਵੱਡੇ ਆਓ ਖੇਡੀ ਹੈ ਕਹਿੰਦੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਮੁੱਲਾਪੁਰ ਦਾਖਾਣਾ ਏਰੀਆ ਕਹਿੰਦੇ ਜਾਂਗਪੁਰ ਪੈਂਦਾ ਹੈ ਅਗਲੀ ਪਈ ਹੋਈ ਹੈ ਅਗਲੇ ਮੈਚਾਂ ਦਾ ਸਕੇਜੂਲ ਸਾਨੂੰ ਜਰੂਰ ਦੱਸ ਦਿਓ ਜਿਹੜੇ ਵੀਰਾਂ ਦੀ ਡਿਊਟੀ ਹੈ ਅੰਗਰੇਜ਼ ਅਲੀ ਜੀ ਆ ਗਏ ਆ ਕਿ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰ ਕੁੜੇ ਆ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰ ਪੁਰੇ ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ ਜਿਹੜੀ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਆ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਐ ਅੱਜ 64 ਪਿੰਡ ਦੀ ਧਰਤੀ ਐ ਵਿਕੇ ਸਰਪੰਚੋ ਨਾਲ ਮੇਲਾ ਤੇ ਰਿੱਕੀ ਅਜਨਾਬ ਦਾ ਕਹਿੰਦੇ ਪਿਆਰ ਐ ਬੰਦਾ ਕਰੇ ਕੰਮ ਸਲਾ ਸ਼ੌਕ ਨਾਲ ਪਿਆਰ ਨਾਲ ਲਾਲ ਚੇਜਾ ਡੰਡੇ ਨਾਲ ਜੋਤੀ ਤੋਂ ਪੁਆਇੰਟ ਲੈਣਾ ਤੇ ਦਰਿਆਵਾਂ ਨੂੰ ਬੰਨ ਪਾਉਣ ਆ ਕਰਨਾ ਇਹ ਜੋਤੀ ਜਾਗਪੁਰ ਵਾਲੀ ਗੁਰਵਿੰਦਰ ਨੂੰ ਜੱਫਾ ਗੁਰਵਿੰਦਰ ਨੂੰ ਜੱਫਾ ਤਾੜੀਆਂ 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 ਵੱਜਣ ਗਈਆਂ ਇਹ ਜੋਤੀ ਆ ਕਹਿੰਦੇ ਜਾਗਪੁਰ ਵਾਲੀ ਜ਼ਿਲ੍ਹੇ ਲੁਧਿਆਣੇ ਦੀ ਖਡਾਰਨ ਉਹ ਕਹਿੰਦੇ ਕਮਾਲ ਹੀ ਕਰ ਗਈ ਹੈ ਇਹ ਖੇਡੀ ਆ ਕਹਿੰਦੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਨੌਜਣ ਖਡਾਰਨ ਕਹਿੰਦੇ ਬਾਦੀ ਝਾਰੀ ਹੈ ਇਹ ਗੁਰਵਿੰਦਰ ਹੈ ਹਾਂਜੀ ਭਾਈ ਸਰਹਾਲਾ ਰਣਵਾ ਤੇ ਸ਼ੱਕਰ ਇਹਨਾਂ ਛੋਟੀਆਂ ਬੱਚੀਆਂ ਨੂੰ ਵੱਡੇ ਵੀਰਾਂ ਦਾ ਵੱਡਾ ਹੌਸਲਾ ਹੈ ਜਦ ਵੱਡੇ ਵੀਰ ਖੜੇ ਹੋਣ ਤੇ ਫਿਰਤੇ ਰੱਬ ਤੋਂ ਵੀ ਡਰ ਨਹੀਂ ਮੰਨੀ ਦਾ ਉਹ ਕਬੱਡੀ ਪਈ ਹੈ ਤੇ ਚਾਰ ਜਾਫੀ ਗੁਰਵੀਰ ਘਰਚੇ ਉਹਨਾਂ ਦੀ ਟੀਮ ਹੈ ਰਿੱਕੀ ਜਨਾਬ ਉਹਨਾਂ ਦੀ ਟੀਮ ਦੀ ਖਿਡਾਰੀਆਂ ਦਾ ਜੋਤੀ ਜਾਗਪੁਰ ਵਾਲੀ ਹੋ ਗਈ ਮੂਰੇ ਹੁਣ ਗੱਲ ਲੱਗ ਜੂ ਟਿਕਿਆ ਨੇ ਔਰ ਇਹ ਜੋਤੀ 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 ਉਹ ਕਮਾਲ ਉਹ ਕਮਾਲ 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 ਆ ਜੋਤੀ ਆ ਕਹਿੰਦੇ ਜਾਗਪੁਰ ਵਾਲੀ ਜਿਹੜੀ ਨੇ ਕਮਾਲ ਹੀ ਕਰ ਦਿੱਤੀ ਐ ਸੁੱਖੇ ਬੌਂਸਰ ਦਾ ਆ ਲਾਦੇ ਟੀ-ਸ਼ਰਟ ਦੀ ਕਰਦੇ ਪਾਸੇ ਸੁੱਖਿਆ ਲੋਕ ਤੇਰੇ دیਵਾਨੇ ਹੋ ਫਿਰਦੇ ਆ ਮੱਝ ਆਹ ਕਮਾਲ ਹੀ ਕਰ ਦਿੱਤੀ ਐ ਇਹ ਅੱਜ ਵੱਡੇ ਬਾਈ ਐਲਈਡੀ ਜਿੱਤ ਨੂੰ ਫਿਰਦੀ ਐ ਐਲਈਡੀ ਜਿੱਤ ਨੂੰ ਫਿਰਦੀ ਐ ਅਗਲੀ ਰੇਡ ਖੁਸ਼ੀ ਪੰਚਾਇਤ ਜੀ ਉਹਨਾਂ ਵੱਲੋਂ ਦੋਨੇ ਟੀਮਾਂ ਦੇ ਲਈ 5-500 ਸਾਡੇ ਕੋਚੀ ਸਿਵਾਨੇ ਦੇ ਰਾਕੇ ਫੜ ਲੈਣਗੇ ਆ ਦੇ ਦੇ ਦੀ ਨਾਲੀ ਗੁਰਵੀਰ ਘਰਚਾ ਤੇ ਰਿੱਕੀ ਐ ਨੌਦ ਉਹਨਾਂ ਵੱਲੋਂ ਬਹੁਤ ਸਾਰੇ ਮਾਣ ਨੇ ਰਿੱਕੀ ਐ ਨੌਦ ਤੇ ਗੁਰਵੀਰ ਘਰਚਾ ਦੋਵੇਂ ਟੀਮਾਂ ਦੇ ਲਈ ਵੱਡਾ ਮਾਣ ਪੇਜਿਆ ਲੜਕਿਆਂ ਦੀਆਂ ਟੀਮਾਂ ਦੇ ਲਈ ਹੁਣ ਕੌਣ ਪਾਊਗੀ ਬਰਾਬਰ ਦੀ ਬਾਜੀ ਮੋੜੂ ਜੋਤੀ ਜਾਂਗਪੁਰ ਵਾਲੀ ਇਹ ਵੀ ਖਿਡਾਰੀਆਂ ਦਾ ਸਿੱਕਾ ਚੱਲਦਾ ਹੈ ਇਹ ਕੱਲੀ ਖਿਡਾਰੀ ਨਹੀਂ ਅਜਨੌਦ ਦੀ ਟੀਮ ਨੂੰ ਜਿਤਾ ਜਾਂਦੀ ਹੈ ਜੋਤੀ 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 ਜੋ ਆਹ ਜਾਗਪੁਰ ਵਾਲੀ ਜੋਤੀ ਕਮਾਲੀ ਕਰ ਗਈ ਹੈ ਆਹ ਵੇਖੋ ਸਾਹਮਣੇ ਕਿ ਮਾਈ ਆਪਣੀ ਮਾਰ ਸਮਝਾਲਾ ਅੰਕਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵੱਧਦੀ ਜਾ ਰਹੀ ਹੈ ਇੱਕ ਕੰਨੀ ਦੇ ਕਹਿੰਦੇ ਮਲੇਸ਼ੀਆ ਖੇਡਿਆ ਜੋਤੀ ਆ ਜਾਗਪੁਰ ਵਾਲੀ ਆ ਜੋਤੀ ਜਾਗਪੁਰ ਵਾਲੀ ਆ ਖਡਾਰਨ ਕਹਿੰਦੇ ਅਜਨਾਬ ਦੀ ਟੀਮ ਦੀ ਵੱਡੀ ਖਡਾਰਨਾ ਹੈ ਭਾਈ ਰਿੱਕੀ ਅਜਨਾਬ ਗਰਵੀਰ ਗਰਜਾ ਦਾ ਬਹੁਤ ਬਹੁਤ ਧੰਨਵਾਦ ਹੈ ਆ ਜੋਤੀ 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 ਆ ਆ ਐਕਸ਼ਨ ਐਕਸ਼ਨ ਉਹ ਮੈਦੀ ਸ਼ਿਆਦ ਪਹਿਲੀ ਕਬੱਡੀ ਰੋਪੜ ਦੀ ਟੀਮ ਵੱਲੋਂ ਪੇਗੀ ਹੈ ਮੇਰੇ ਵੀਰੋ ਬਾਬੇ ਸ਼ਹੀਦ ਕਬੱਡੀ ਕਲੱਬ ਨਾਲ ਦੀ ਟੀਮ ਦੀ ਖਿਡਾਰੀਆਂ ਨੇ ਆ ਖਿਡਾਰੀ ਮਲੇਸ਼ੀਆ ਵਿੱਚ ਬਹੁਤ ਤਗੜਾ ਖੇਡੀ ਹੈ ਜੋਤੀ ਜੰਗਪੁਰ ਦੀ ਇਹਦੇ ਐਕਟਿਵਾ ਨਾਲ ਵੀ ਸਨਮਾਨ ਹੋਇਆ ਇਹਨੇ ਵੱਡੀਆਂ-ਵੱਡੀਆਂ ਖਿਡਾਰੀਆਂ ਨੂੰ ਜਿਹੜੀਆਂ ਵਰਲਡ ਕੱਪ ਦੀਆਂ ਜੇਤੂ ਖਿਡਾਰੀਆਂ ਉਹਨਾਂ ਨੂੰ ਵੀ ਜੱਫੇ ਲਾਏ ਹੈ ਜੋਤੀ ਜੰਗਪੁਰ ਵਾਲੀ ਮੁੱਲਾਪੁਰੇ ਇਲਾਕੇ ਦੀ ਟੀਮ ਦੀ ਖਿਡਾਰੀਆਂ ਬਾਬੇ ਸ਼ਹੀਦ ਕਬੱਡੀ ਕਲੱਬ ਦੇ ਨਾਲ ਹੀ ਪਹਿਲਾ ਪੈਨ ਜੋੜ ਗਈ ਹੈ ਆ ਖੇੜਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਇੱਕ ਕੰਨੀ ਦੇ ਕਹਿੰਦੇ ਖੇੜੀ ਮਲੇਸ਼ੀਆ ਵਾਲੀ ਖੇਡ ਗਰਾਊਂਡਾਂ ਦੇ ਵਿੱਚ ਆ ਜੋਤੀ ਆ ਕਹਿੰਦੇ ਮੁੱਲਾਪੁਰ ਦਿੰਦੇ ਆ ਆ ਗੁਰਵਿੰਦਰ ਆ ਕਹਿੰਦੇ ਨੌਜਾਨ ਖਿਡਾਰਣ ਜਿਹੜੀ ਕਬੱਡੀ ਪਾਉਣ ਦੇ ਲਈ ਵੱਧਦੀ ਜਾ ਰਹੀ ਹੈ ਆ ਕਹਿੰਦੇ ਨੌਜਾਨ ਗੁਰਵਿੰਦਰ ਪਰ ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ ਆ ਨੌਜਾਨ ਖੜੀ ਕਹਿੰਦੇ ਖੇੜੀ ਆ ਖੇਡ ਗਰਾਊਂਡਾਂ ਦੇ ਮਲੇਸ਼ੀਆ ਦੇ ਵਿੱਚ ਵੇਖੋ ਸਾਹਮਣੇ ਉਹ ਬੱਲੇ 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 ਅੱਜ ਦੇ ਮੇਲੇ ਤੇ ਦੁਨੀਆ ਦਾ ਮਹਾਨ ਗਾਇਕ ਮੇਰੇ ਮਿੱਤਰੋ ਜਿਨ੍ਹਾਂ ਦੇ ਗਾਣਿਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਐਨ ਤਾਲਕਾ ਮਚਾਇਆ ਅੰਗਰੇਜ਼ੋਲੀ ਜਾਲੀ ਦੀ ਆਹ ਹੋ ਗਰ ਹਾਂਜੀ ਉਹਨਾਂ ਦੀ ਵੀ ਬਹੁਤ ਵੱਡੀ ਡਿਊਟੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਸੇਧੋ ਸਾਹਿਬ ਜੀ ਦਾ ਪਹਿਲੀ ਕਬੱਡੀ ਤੇ ਜੋਤੀ ਦੇ ਨਾਲ ਸੇ ਟੱਕਰ ਐ ਰੀਪੀਰ ਦੀ ਟੀਮ ਦੇ ਖਿਡਾਰੀ ਨੇ ਇਹਨੇ ਵੱਡੇ ਵੱਡੇ ਆਓ ਖੇਡੀ ਹੈ ਕਹਿੰਦੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਮੁੱਲਾਪੁਰ ਦਾਖਾਣਾ ਏਰੀਆ ਕਹਿੰਦੇ ਜਾਂਗਪੁਰ ਪੈਂਦਾ ਹੈ ਅਗਲੀ ਕਪਈ ਹੋਈ ਹੈ ਅਗਲੇ ਮੈਚਾਂ ਦਾ ਸਕੇਡਿਊਲ ਸਾਨੂੰ ਜਰੂਰ ਦੱਸ ਦਿਓ ਜਿਹੜੇ ਵੀਰਾਂ ਦੀ ਡਿਊਟੀ ਹੈ ਅੰਗਰੇਜ਼ ਅਲੀ ਜੀ ਆ ਗਏ ਆ ਕਿ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰ ਕੁੜੇ ਆ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰ ਭਰੇ ਆ ਕਹਿੰਦੇ ਜੋਤੀ ਆ ਜਾਂਗਪੁਰ ਵਾਲੀ ਜਿਹੜੀ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਆ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਆ ਅੱਜ 64 ਪਿੰਡ ਦੀ ਧਰਤੀ ਆ ਵਿੱਕੇ ਸਰਪੰਚੋਨਾਂ ਦਾ ਮੇਲਾ ਤੇ ਰਿੱਕੀ ਅਜਨਾਵ ਦਾ ਕਹਿੰਦੇ ਪਿਆਰ ਹੈ ਬੰਦਾ ਕਰੇ ਕੰਮ ਸਲਾ ਸ਼ੌਕ ਨਾਲ ਪਿਆਰ ਨਾਲ ਲਾਲ ਚੇ ਜੇ ਡੰਡੇ ਨਾਲ ਜੋਤੀ ਤੋਂ ਪੁਆਇੰਟ ਲੈਣਾ ਤੇ ਦਰਿਆਵਾਂ ਨੂੰ ਬੰਨ ਪਾਉਣਾ ਕਰਨਾ ਇਹ ਜੋਤੀ ਜਾਗਪੁਰ ਵਾਲੀ ਗੁਰਵਿੰਦਰ ਨੂੰ ਜੱਫਾ ਗੁਰਵਿੰਦਰ ਨੂੰ ਜੱਫਾ ਤਾੜੀਆਂ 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 ਵੱਜਣਗੀਆਂ ਇਹ ਜੋਤੀ ਆ ਕਹਿੰਦੇ ਜਾਗਪੁਰ ਵਾਲੀ ਜ਼ਿਲ੍ਹਾ ਲੁਧਿਆਣਾ ਦੀ ਖਡਾਰਨ ਉਹ ਕਹਿੰਦੇ ਕਮਾਲ ਹੀ ਕਰ ਗਈ ਹੈ ਇਹ ਖੇਡੀ ਆ ਗਏ ਨੇ ਮਲੇਸ਼ੀਆ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਨੌਜਾਨ ਖਿਡਾਰਨ ਕਹਿੰਦੇ ਬਾਦੀ ਚੱਲ ਰਹੀ ਹੈ ਇਹ ਗੁਰਵਿੰਦਰ ਹੈ ਹਾਂਜੀ ਭਾਈ ਸਰਹਾਲਾ ਰਣਵਾ ਤੇ ਸ਼ੁਕਰ ਇਹਨਾਂ ਛੋਟੀਆਂ ਬੱਚੀਆਂ ਨੂੰ ਵੱਡੇ ਵੀਰਾਂ ਦਾ ਵੱਡਾ ਹੌਸਲਾ ਹੈ ਜਦ ਵੱਡੇ ਵੀਰ ਖੜੇ ਹੋਣ ਤੇ ਫਿਰਤੇ ਰੱਬ ਤੋਂ ਵੀ ਡਰ ਨਹੀਂ ਮੰਨੀ ਦਾ ਉਹ ਕਬੱਡੀ ਪਈ ਹੈ ਤੇ ਚਾਰ ਜਾਫੀ ਗੁਰਵੀਰ ਘਰਚੇ ਉਹਨਾਂ ਦੀ ਟੀਮ ਹੈ ਰਿੱਕੀ ਜਨੌਦ ਉਹਨਾਂ ਦੀ ਟੀਮ ਦੀ ਖਿਡਾਰੀਆਂ ਦਾ ਜੋਤੀ ਜਾਗਪੁਰ ਵਾਲੀ ਹੋ ਗਈ ਮੂਰੇ ਹੁਣ ਗੱਲ ਲੱਗ ਜੂ ਟਿਕਿਆ ਨੇ ਹੁਣ ਗੱਲ ਏ ਜੋਤੀ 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 ਉਹ ਕਮਾਲ ਉਹ ਕਮਾਲ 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 ਆ ਜੋਤੀ ਆ ਕਹਿੰਦੇ ਜਾਗਪੁਰ ਵਾਲੀ ਜਿਹੜੀ ਨੇ ਕਮਾਲ ਹੀ ਕਰ ਦਿੱਤੀ ਐ ਚਾ ਸੁਖੇ ਬੌਂਸਰ ਦਾ ਆਲਾ ਦੇ ਟੀ-ਸ਼ਰਟ ਦੀ ਕਰਦੇ ਪਾਸੇ ਸੁਖਿਆ ਲੋਕ ਤੇਰੇ دیਵਾਨੇ ਹੋ ਫਿਰਦੇ ਆ ਮਾਝ ਆਹ ਕਮਾਲ ਹੀ ਕਰ ਦਿੱਤੀ ਐ ਇਹ ਅੱਜ ਵੱਡੇ ਬਾਈ ਐਲਈਡੀ ਜਿੱਤ ਨੂੰ ਫਿਰਦੀ ਐ ਐਲਈਡੀ ਜਿੱਤ ਨੂੰ ਫਿਰਦੀ ਐ ਅਗਲੀ ਰੇਡ ਖੁਸ਼ੀ ਪੰਚਾਇਤ ਜੀ ਉਹਨਾਂ ਵੱਲੋਂ ਦੋਵੇਂ ਟੀਮਾਂ ਦੇ ਲਈ 550 ਸਾਡੇ ਕੋਚੀ ਸਿਬਾਨੇ ਇਧਰ ਆ ਕੇ ਫੜ ਲੈਣਗੇ ਆ ਦੇ ਦੇ ਦੀ ਨਾਲ ਹੀ ਵੀਰ ਖਰਚਾ ਰਿੱਕੀ ਐਨੌਤ ਉਹਨਾਂ ਵੱਲੋਂ ਬਹੁਤ ਸਾਰੇ ਮਾਣ ਨੇ ਰਿੱਕੀ ਐਨੌਤ ਤੇ ਗੁਰਵੀਰ ਘਰਚਾ ਦੋਵੇਂ ਟੀਮਾਂ ਦੇ ਲਈ ਵੱਡਾ ਮਾਣ ਪੇਜਿਆ ਲੜਕਿਆਂ ਦੀਆਂ ਟੀਮਾਂ ਦੇ ਲਈ ਹੁਣ ਕੌਣ ਪਾਊਗੀ ਬਰਾਬਰ ਦੀ ਬਾਜੀ ਮੋੜੂ ਜੋਤੀ ਜਾਂਗਪੁਰ ਵਾਲੀ ਇਹ ਵੀ ਖਿਡਾਰੀਆਂ ਦਾ ਸਿੱਕਾ ਚੱਲਦਾ ਹੈ ਇਹ ਕੱਲੀ ਖਿਡਾਰੀ ਨਹੀਂ ਅਜਨੌਤ ਦੀ ਟੀਮ ਨੂੰ ਜਿਤਾ ਜਾਂਦੀ ਹੈ ਜੋਤੀ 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 ਜੋ ਆਹ ਜਾਂਗਪੁਰ ਵਾਲੀ ਜੋਤੀ ਕਮਾਲ ਹੀ ਕਰ ਗਈ ਹੈ ਆਹ ਵੇਖੋ ਸਾਹਮਣੇ ਕਿ ਮਾਈ ਆਪਣੀ ਮਾਂ ਸਮਝਾਲਾ ਅੰਕਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਾਦੀ ਜਾ ਰਹੀ ਹੈ ਇੱਕ ਕੰਨੀ ਦੇ ਕਹਿੰਦੇ ਮਲੇਸ਼ੀਆ ਖੇਡਿਆ ਜੋਤੀ ਆ ਜਾਗਪੁਰ ਵਾਲੀ ਆ ਜੋਤੀ ਜਾਗਪੁਰ ਵਾਲੀ ਆ ਖਿਡਾਰਨ ਕਹਿੰਦੇ ਅਜਨੌਦ ਦੀ ਟੀਮ ਦੀ ਵੱਡੀ ਖਿਡਾਰਨਾ ਬਾਈ ਰਿੱਕੀ ਅਜਨੌਦ ਗਰਵੀਰ ਗਰਜਾ ਦਾ ਬਹੁਤ ਬਹੁਤ ਧੰਨਵਾਦ ਆ ਜੋਤੀ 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 ਆਹ ਐਕਸ਼ਨ ਆਹ ਐਕਸ਼ਨ ਆ ਜੋਤੀ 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 ਆਹ ਆਹ ਐਕਸ਼ਨ ਆਹ ਐਕਸ਼ਨ ਕਾਗੇ ਨੇ ਅਗਲੀ ਕਬੱਡੀ ਪਾਉਣ ਦੇ ਲਈ ਵੱਧਦੀ ਜਾ ਰਹੀ ਹੈ ਇੱਕ ਕੰਨੀ ਦੇ ਕਹਿੰਦੇ ਮਲੇਸ਼ੀਆ ਖੇਡਿਆ ਜੋਤੀ ਆ ਜਾਂਗਪੁਰ ਵਾਲੀ ਆ ਜੋਤੀ ਜਾਂਗਪੁਰ ਵਾਲੀ ਆ ਖਿਡਾਰਨ ਕਹਿੰਦੇ ਅਜਨਾਬ ਦੀ ਟੀਮ ਦੀ ਵੱਡੀ ਖਿਡਾਰਨਾ ਬਾਈ ਰਿੱਕੀ ਅਜਨਾਬ ਗਰਵੀਰ ਗਰਜਾ ਦਾ ਬਹੁਤ ਬਹੁਤ ਧੰਨਵਾਦ ਆ ਜੋਤੀ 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 ਜੋਤੀ